ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛਰ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ।
ਸੋਰਠ ਰਾਗ ਦਾ ਸ਼ਬਦ ਹੈ ਰਵਿਦਾਸ ਜੀ ਦਾ। ਉਹਦਾ ਸਾਰੀ Gurbani ਚ ਭਰਮ ਦਾ ਨਾਸ ਦੀ ਉਹ ਗੱਲ ਹੈ, ਪਰ ਇੱਥੇ ਖਾਸ ਤੌਰ ਤੇ ਭਰਮ ਕੀ ਹੁੰਦਾ ਹੈ, ਭਰਮ ਕੈਸਾ ਹੁੰਦਾ ਹੈ, ਇਹਦਾ ਥੋੜਾ ਜਿਹਾ ਖੁਲਾਸਾ ਕੀਤਾ ਹੋਇਆ। ਭਰਮ ਹੁੰਦਾ ਹੀ ਕੀ ਹੈ, ਕਿਉਂ ਨਹੀਂ ਪਤਾ ਲੱਗਦਾ ਉਸ ਆਦਮੀ ਨੂੰ ਭਰਮ ਦਾ ਜਿਹੜਾ ਭਰਮ 'ਚ ਫਸਿਆ ਹੋਇਆ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਮੈਂ ਭਰਮ 'ਚ। ਦੋ ਚੀਜ਼ਾਂ ਦਾ ਬਿਲਕੁਲ ਨਹੀਂ ਪਤਾ ਲੱਗਦਾ, ਇੱਕ ਹੰਕਾਰ ਦਾ, ਇੱਕ ਭਰਮ ਦਾ। ਭਰਮ ਦਾ ਜੇ ਪਤਾ ਲੱਗ ਜਾਵੇ ਤਾਂ ਇਲਾਜ ਹੋ ਜਾਏ। ਭਰਮ 'ਚ ਭੁੱਲਿਆ ਹੋਇਆ ਹੁੰਦਾ, ਭੁੱਲਿਆ ਹੋਇਆ ਆਦਮੀ ਜਿਹੜਾ ਭਰਮ 'ਚ, ਭਰਮ ਤੇ ਬਿਨਾਂ ਭੁੱਲ ਨਹੀਂ ਸਕਦਾ। ਭਰਮੇ ਭੁੱਲਾ ਦਾ ਦਿਸਦਾ ਵਾ। ਭਰਮ ਕੈਸਾ ਹੁੰਦਾ, ਮੈਂ ਕਿਵੇਂ ਬਿਆਨ ਕਰਾਂ? ਭਰਮ ਬਿਆਨ ਕਰਨਾ ਸਭ ਤੋਂ ਔਖਾ ਹੈ। ਹੰਕਾਰ ਬਿਆਨ ਕਰਨਾ ਸੌਖਾ ਹੈ, ਲੋਭ ਬਿਆਨ ਕਰਨਾ ਸੌਖਾ ਹੈ, ਮੋਹ ਬਿਆਨ ਕਰਨਾ ਬੜਾ ਸੌਖਾ ਹੈ, ਭਰਮ ਬਿਆਨ ਕਰਨਾ ਬੜਾ ਔਖਾ, ਕਿਉਂਕਿ ਲੋਭ ਸਾਰਿਆਂ ਨੂੰ ਪਤਾ ਕੀ ਹੁੰਦਾ, ਭਰਮ ਸਾਰਿਆਂ 'ਚ ਹੈ ਪਰ ਇਹਦਾ ਪਤਾ ਨਹੀਂ ਕੀ ਹੁੰਦਾ। ਜਿਹਦੇ 'ਚ ਭਰਮ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ ਭਰਮ ਕੀ। ਹੰਕਾਰ ਦਾ ਵੀ ਪਤਾ ਲੱਗ ਜਾਂਦਾ ਹੈ, ਦੱਸ ਦਿੰਦਾ, ਪਰ ਭਰਮ ਦਾ ਨਹੀਂ ਪਤਾ ਲੱਗਦਾ, ਔਖਾ ਬਹੁਤ। ਇਹੀ ਗੱਲ ਕਹਿ ਰਹੇ ਨੇ,
ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ।
ਤੂੰ ਵੀ ਅਸਲ ਦੇ ਵਿੱਚ ਤੂੰ ਹੈ ਸਰੀਰ ਦੇ ਵਿੱਚ, ਤੇਰੀ ਵਜ੍ਹਾ ਨਾਲ ਮੈਂ ਹਾਂ।
ਮੇਰਾ ਬਾਪ ਔਰ ਮਾਂ ਤੂੰ ਹੈ, ਮੇਰੀ ਪੈਦਾਇਸ਼ ਤੇਤੋਂ ਹੈ। ਜੋ ਤੇਲ ਹੈ, ਬੱਤੀ ਹੈ, ਦੀਵਾ ਹੈ, ਉਹ ਤੋਂ ਜੋਤ ਪੈਦਾ ਹੁੰਦੀ ਹੈ। ਜੇ ਤੇਲ, ਬੱਤੀ, ਦੀਵਾ ਹੋਵੇ ਨਾ, ਜੋਤ ਕਿਵੇਂ ਪੈਦਾ ਹੋ ਜੂ? ਜੋਤ ਤਾਂ ਮਨ ਹੈ, ਤੇ ਜਿਹੜਾ ਤੱਤ ਤੇਲ ਹੈ, ਜੇ ਬੱਤੀ ਵੀ ਹੋਵੇ, ਦੀਵਾ ਵੀ ਹੋਵੇ, ਤੇਲ ਨਾ ਹੋਵੇ ਤਾਂ ਵੀ ਜੋਤ ਪੈਦਾ ਹੁੰਦੀ। ਦੀਵਾ ਤਾਂ ਆਪਾਂ ਸਰੀਰ ਨੂੰ ਬਣਾ ਕੇ ਮਿੱਟੀ ਦਾ, ਦੀਵਾ ਮਿੱਟੀ ਦਾ ਹੀ ਹੁੰਦਾ ਹੈ, ਆਟੇ ਦਾ। ਤੇ ਤੇਲ ਹੀ ਨਾ ਹੋਵੇ ਵਿੱਚ, ਫਿਰ ਜੋਤ ਨਹੀਂ। ਅਸਲ 'ਚ ਮਨ ਦਾ ਜਿਹੜਾ ਮੂਲ ਹੈ, ਜੋਤ ਦਾ ਮੂਲ ਉਹ ਤੇਲ ਹੈ, ਤੱਤ ਹੈ। ਜਿਵੇਂ ਜੋਤ ਦਾ ਮੂਲ ਤੱਤ ਹੈ, ਤੱਤ ਤੇਲ ਨਾਮ ਕੀਆ ਬਾਤੀ, ਐਵੇਂ ਮਨ ਦਾ ਮੂਲ ਵੀ ਤੱਤ ਹੈ, ਤੱਤ ਵਸਤੂ ਹੈ ਉਹ, ਪਰਮ ਤੱਤ ਕਹਿੰਦੇ ਨੇ ਉਹਨੂੰ, ਪਰਮ ਤੱਤ, ਉਹ ਵੀ ਤੱਤ, ਉਹ ਤੋਂ ਪੈਦਾ ਹੋਇਆ ਹੋਇਆ ਮਨ। ਜਿਵੇਂ ਸੂਰਜ ਤੋਂ ਧੁੱਪ ਪੈਦਾ ਹੋਈ ਹੋਈ ਹੈ, ਸੂਰਜ ਤੋਂ ਲਾਈਟ ਪੈਦਾ ਹੋਈ ਹੋਈ ਹੈ, ਐ ਉਹ ਤੋਂ ਪੈਦਾ ਹੋਇਆ ਹੈ ਮਨ। ਪਰ ਮਨ ਆਪਣੇ ਆਪ ਨੂੰ ਜਦ ਆਪਣੇ ਆਪ ਦਾ ਵਜੂਦ ਉਹ ਤਾਂ ਵੱਖਰਾ ਸਮਝ ਲੈਂਦਾ ਵੀ ਮੈਂ ਹਾਂ, ਮੈਂ ਇਹ ਸਮਝਦਾ, ਆਪਣੇ ਮੂਲ ਨੂੰ ਭੁੱਲ ਜਾਂਦਾ ਹੈ। ਮੂਲ ਦਾ ਗਿਆਨ ਜਦੋਂ ਇਹਨੂੰ ਨਹੀਂ ਰਹਿੰਦਾ, ਇਹਦੇ ਵਾਸਤੇ ਮੂਲ ਰਹਿੰਦਾ ਹੀ ਨਹੀਂ ਫਿਰ। ਜਬ ਹਮ ਹੋਤੇ, ਜੇ ਮੇਰੇ ਗਿਆਨ 'ਚ ਮੇਰਾ ਹੀ, ਮੇਰੀ ਸਮਝ 'ਚ ਮੈਂ ਹੋਵਾਂ, ਤੇਰਾ ਮੈਨੂੰ ਗਿਆਨ ਨਹੀਂ, ਫਿਰ ਤੂੰ ਕਿੱਥੇ?
ਤਬ ਤੂੰ ਨਹੀਂ।
ਮੇਰੇ ਵਾਸਤੇ ਤੂੰ ਨਹੀਂ ਹੈ, ਤੂੰ ਹੈ ਜ਼ਰੂਰ, ਪਰ ਮੇਰੀ ਸਮਝ ਤੇ ਪਰੇ ਹੈ ਤੂੰ। ਮੈਨੂੰ ਕੋਈ ਦੱਸੂਗਾ, ਇਹ ਤਾਂ ਹੁਣ ਕੋਈ ਦੱਸੂਗਾ ਆਪਣਾ ਮੂਲ ਪਛਾਣ, ਤਾਂ Gurbani ਦੱਸੂ ਮਨ ਤੂੰ ਜੋਤ ਸਰੂਪ ਜ਼ਰੂਰ ਹੈ, ਪਰ ਆਪਣਾ ਮੂਲ ਪਛਾਣ। ਇਹ ਤਾਂ ਦੂਏ ਨੇ ਦੱਸਿਆ ਸਾਨੂੰ, ਆਪਣਾ ਦਾ ਪਤਾ ਹੈ, ਮੂਲ ਦਾ ਨਹੀਂ ਪਤਾ ਹੈ ਕਿਸੇ ਨੂੰ। ਜਬ ਹਮ ਹੋਤੇ, ਜਿੰਨਾ ਚਿਰ ਅਸੀਂ ਮੈਂ ਨੂੰ ਸਮਝਦੇ ਹਾਂ, ਤਬ ਤੂੰ ਨਹੀਂ। ਜਾਂ ਤੇਰਾ ਪਤਾ ਲੱਗ ਜਾ ਵੀ ਤੂੰ ਹੈਗਾ, ਫਿਰ ਮੈਂ ਨਹੀਂ ਹੁੰਦੀ। ਅਬ ਤੂੰ ਹੀ ਮੈਂ ਨਹੀਂ। ਹੁਣ ਤੇਰਾ ਪਤਾ ਲੱਗ ਗਿਆ, ਹੁਣ ਮੈਂ ਨਹੀਂ। ਜੇ ਸੂਰਜ ਦਾ ਦਰਸ਼ਨ ਹੋ ਗਿਆ, ਫਿਰ ਧੁੱਪ ਦਾ ਤਾਂ ਵਜੂਦ ਨਾ ਰਿਹਾ ਕੋਈ। ਧੁੱਪ ਤਾਂ ਉਹ ਤੋਂ ਪੈਦਾ ਹੋਈ ਹੋਈ ਚੀਜ਼ ਹੈ।
ਸੂਰਜ ਦੀ ਅੱਖ ਖੁੱਲੀ ਹੈ ਧੁੱਪ ਹੈ, ਜੇ ਅੱਖ ਉਹਦੀ ਬੰਦ ਕਰ ਗਿਆ ਧੁੱਪ ਹੈ ਨਹੀਂ। ਧੁੱਪ ਤਾਂ ਉਹਦੇ ਵਿੱਚੋਂ ਪੈਦਾ ਹੋਈ ਹੋਈ ਚੀਜ਼ ਹੈ ਨਾ। ਹੁਣ ਤੂੰ ਹੀ ਤੂੰ ਹੈ, ਮੈਂ ਹੁੰਦਾ ਹੋਇਆ ਵੀ ਮੈਂ ਨਹੀਂ, ਮੈਂ ਆਪਣੇ ਵਜੂਦ ਨੂੰ ਨਹੀਂ ਮੰਨਦਾ ਕੁਝ ਹੁਣ ਹੈਗਾ। ਅਬ ਤੂੰ ਹੀ ਮੈਂ ਹੁਣ ਮੇਰੇ ਚੋਂ ਮੈਂ ਨਿਕਲ ਗਈ, ਤੂੰ ਤੂੰ ਕਰਤਾ ਤੂੰ ਪਿਆ,
ਨਹੀਂ। ਤੂੰ
ਮੇਰੀ ਇੰਪੋਰਟੈਂਸ ਹੀ ਖਤਮ ਹੋ ਗਈ। ਮੈਂ ਨਹੀਂ ਕਛਾਉ ਨਹੀਂ ਕਚਾਹਿ ਮੇਰੇ ਮੋਰ।
ਕੁਛ
ਇਹ ਉਦੋਂ ਕਿਹਾ, ਉਦੋਂ ਮੰਨਿਆ ਜਦੋਂ ਤੇਰਾ ਪਤਾ ਲੱਗ ਗਿਆ, ਆਪਣੇ ਮੂਲ ਦਾ ਪਤਾ ਲੱਗ ਗਿਆ। ਮੈਂ ਕੁਛ ਨਹੀਂ, ਮੈਂ ਕੁਝ ਹੁੰਦਾ ਹੋਇਆ ਵੀ ਕੁਛ ਨਹੀਂ, ਤੇਰੀ ਵਜ੍ਹਾ ਨਾਲ। ਛਾ ਲਾਈਟ ਪੈਦਾ ਹੁੰਦੀ ਹੈ ਦੀਵੇ ਦੀ, ਦੀਵਾ ਚੱਕ ਕੇ ਪਰੇ ਲੈ ਜਾਈਏ, ਲਾਈਟ ਕਿੱਥੇ ਗਈ? ਜੇ ਲਾਈਟ ਵੱਖਰੀ ਹੈ ਤਾਂ ਲਾਈਟ ਕਮਰੇ 'ਚ ਰਹਿ ਜਾਵੇ, ਦੀਵਾ ਜਾਵੇ ਜਿੱਥੇ ਮਰਜੀ। ਦੀਵਾ ਚੱਕ ਕੇ ਲੈ ਕੇ ਲਾਈਟ ਨਾਲੇ ਚਲੀ ਗਈ। ਜੇ ਲਾਈਟ ਵੱਖਰੀ ਸੀ ਉੱਥੇ ਹੀ ਰਹਿੰਦੀ, ਫਿਰ ਚਲੀ ਕਾਹਦੇ ਗਈ? ਬਸ ਇਹੋ ਜਿਹੀ ਗੱਲ। ਜਦੋਂ ਹੰਸ ਚਲਿਆ ਜਾਂਦਾ ਸਰੀਰ ਚੋਂ, ਤੇ ਉਹ ਮਨ ਨਾਲ ਹੀ ਚਲੇ, ਜੋਤ ਨਾਲ ਹੀ ਚਲੀ ਜਾਂਦੀ। ਇਹਦਾ ਤਾਂ ਕੁਛ ਨਾ ਹੋਇਆ, ਇਹਦਾ ਕੀ ਵਜੂਦ ਹੋਇਆ? ਇਹਦਾ ਤਾਂ ਇਹੋ ਜਿਹਾ ਵਜੂਦ ਹੈ ਜਿਵੇਂ ਦੀਵੇ ਦਾ ਉਹਦੇ ਲਾਈਟ ਦਾ ਵਜੂਦ ਹੈ, ਜੋਤ ਦਾ ਵਜੂਦ ਹੈ। ਜਾਣਾ ਹੰਸ ਨੇ ਹੈ, ਬੈਠਾ ਹੰਸ ਅੱਗੇ, ਹੰਸ ਅਕੇਲਾ, ਹੰਸ ਕੱਲਾ ਹੀ ਹੈ, ਦੂਆ ਤਾਂ ਕਹਿਣ ਸੁਣਨ ਨੂੰ ਹੈ। ਕਬੀਰ ਕਹਿੰਦਾ ਕਹਿਣ ਸੁਣਨ ਕੋ ਦੂਜਾ, ਜਿਹੜਾ ਦੂਜਾ ਸੀ ਮਨ ਬਣਾਈ ਬੈਠੇ ਨਾ ਮੈਂ, ਇਹ ਤਾਂ ਕਹਿਣ ਸੁਣਨ ਨੂੰ ਹੀ ਹੈ, ਹੈ ਕੁਛ ਨਹੀਂ ਇਹ। ਇਹ ਦੂਜਾ ਤਾਂ ਕਹਿਣ ਸੁਣਨ ਦੀ ਉਹ ਗੱਲ ਹੈ। ਲਾਈਟ ਅਸੀਂ ਕਹਿਣਾ ਹੀ ਆ, ਦੀਵਾ ਉਹਦੀ ਲਾਈਟ ਕਹਿਣਾ ਹੀ ਆ, ਪਰ ਕਹਿਣ ਸੁਣਨ ਦੀ ਗੱਲ ਹੈ, ਦੂਜਾ ਹੈ ਨਹੀਂ। ਦੂਜਾ ਹੁੰਦਾ ਦੂਜਾ ਉੱਥੇ ਰਹੇ, ਦੀਵਾ ਚਲਿਆ ਜਾਵੇ, ਪਿਆ ਚਲਿਆ ਜਾਵੇ, ਉਹ ਤਾਂ ਉੱਥੇ ਰਹੇ। ਇਹੋ ਜਿਹੀ ਗੱਲ ਹੈ। ਜਿਵੇਂ ਦੀਵਾ ਚਲਿਆ ਜਾਂਦਾ, ਜੋਤ ਚਲੀ ਜਾਂਦੀ ਹੈ, ਐਵੇਂ ਹੰਸ ਚਲੇ ਜਾਂਦਾ, ਨਾਲੇ ਚਲੇ ਜਾਂਦਾ। ਅਬ ਤੂੰ ਹੀ ਮੈਂ,
ਨਹੀਂ।
ਮੈਂ ਕੁਛ ਨਹੀਂ ਹਾਂ, ਮੇਰੇ ਵਾਸ ਕੁਛ ਵੀ ਨਹੀਂ, ਉਹਦੇ ਬਸ ਜਿੰਨਾ ਚਿਰ ਬੈਠਾ ਹੈ ਮੇਰੀ ਵੀ ਹਾਜ਼ਰੀ ਇੱਥੇ ਹੀ ਹੈ, ਜਾਂ ਉਹ ਚਲਿਆ ਜਾਊ। ਦਰਖਤ ਹੈ, ਜੇ ਦਰਖਤ ਥੱਲੇ ਤੁਰ ਕੇ ਚਲਿਆ ਜਾਵੇ, ਪੱਤੇ ਟਾਹਣੇ ਨਾਲੇ ਚਲੇ ਜਾਣੇ ਨੇ ਉਹਦੇ। ਜਾਂ ਮੂਲ ਜੜਾਂ ਹੀ ਤੁਰ ਪਈਆਂ, ਉਤੋਂ ਟਾਹਣੀਆਂ ਪੱਤੇ ਤਾਂ ਨਾਲੇ ਜਾਣੇ ਨੇ। ਮੂਲ ਜਿੱਥੇ ਜਾਊਗਾ ਉਹ ਦੂਏ ਨਾਲੇ ਜਾਣੇ।